Nakodar sir ਦੇ ਪੇਜ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਸ਼ਾ ਕਰਦੇ ਹਾਂ ਤੁਸੀਂ ਸਭ ਠੀਕ ਹੋਵੋਗੇ। ਜੋ ਲੋਕ ਪੇਜ ਤੇ ਨਵੇਂ ਨੇ, ਪੇਜ ਨੂੰ ਜਰੂਰ ਫੋਲੋ ਕਰ ਲਓ ਜੀ, ਤਾਂ ਕਿ ਤੁਸੀਂ ਸਾਡੀ ਹਰ ਇੱਕ ਵੀਡੀਓ ਦੇਖ ਸਕੋ। ਸਾਡੀ ਹਰ ਇੱਕ ਵੀਡੀਓ ਪਰਿਵਾਰਿਕ ਹੈ, ਤੁਸੀਂ ਸਭ ਦੇ ਵਿੱਚ ਬੈਠ ਕੇ ਦੇਖ ਸਕਦੇ ਹੋ। ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਅੱਜ ਜੋ ਵੀਡੀਓ ਉਹਨਾਂ ਅੱਜ ਜੋ ਵੀਡੀਓ ਉਹਨਾਂ ਲੋਕਾਂ ਲਈ ਹੈ ਜੋ ਪੀਰਾਂ ਫਕੀਰਾਂ ਨੂੰ ਸੱਚੇ ਦਿਲੋਂ ਮੰਨਦੇ ਨੇ, ਜੋ ਪੀਰਾਂ ਫਕੀਰਾਂ ਨੂੰ ਮੰਨਦੇ ਨੇ। ਜੇਕਰ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇਹ ਇੱਕ ਸੰਕੇਤ ਹੋ ਰਿਹਾ ਹੈ, ਤਾਂ ਸਮਝੋ ਤੁਹਾਨੂੰ ਬਹੁਤ ਹੀ ਵੱਡੀ ਖੁਸ਼ਖਬਰੀ ਮਿਲਣ ਵਾਲੀ ਹੈ। ਤੁਹਾਡੀ ਜ਼ਿੰਦਗੀ ਦੇ ਵਿੱਚ ਕਿੰਨੀਆਂ ਵੀ ਪ੍ਰੋਬਲਮਸ ਤੇ ਕਿੰਨੀਆਂ ਵੀ ਟੈਨਸ਼ਨਾਂ ਨੇ, ਮਨ ਦੇ ਵਿੱਚ ਕੋਈ ਨਾ ਕੋਈ ਚਿੰਤਾ ਹੈ, ਤਾਂ ਸਮਝੋ ਸਭ ਦੂਰ ਹੋ ਜਾਵੇਗਾ। ਜੇਕਰ ਤੁਹਾਨੂੰ ਇੱਕ ਸੰਕੇਤ ਮਿਲ ਰਿਹਾ ਹੈ, ਇੱਕ ਸੰਕੇਤ ਬਹੁਤ ਹੀ ਖਾਸ ਲੋਕਾਂ ਨੂੰ ਮਿਲਦਾ ਹੈ ਜੋ ਲੋਕ ਪੀਰਾਂ ਮੁਰਸ਼ਿਦਾਂ ਨੂੰ ਮੰਨਦੇ ਨੇ। ਅੱਜ ਦੀ ਇਹ ਵੀਡੀਓ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ। ਤੁਸੀਂ ਵੀ ਪੂਰੀ ਵੀਡੀਓ ਦੇਖ ਕੇ ਦੱਸਿਓ ਕਿ ਤੁਹਾਨੂੰ ਇਹ ਸੰਕੇਤ ਕਦੇ ਮਿਲਿਆ ਜਾਂ ਨਹੀਂ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਚੱਲਦੇ ਹਾਂ ਵੀਡੀਓ ਦੇ ਵੱਲ। ਇੱਕ ਵੀਰ ਨੇ ਇਹ ਕਿੱਸਾ ਸਾਡੇ ਨਾਲ ਇੰਸਟਾਗ੍ਰਾਮ ਤੇ ਸਾਂਝਾ ਕੀਤਾ ਹੈ ਜੀ। ਵੀਰ ਨੇ ਨਾਂ ਦੱਸਣ ਨੂੰ ਮਨਾ ਕੀਤਾ ਹੈ। ਵੀਰ ਆਖਦਾ ਕਿ ਮੈਂ ਦਾਤਾ ਜੀ ਦੇ ਦਰਬਾਰ ਤੇ ਕਾਫੀ ਸਮਾਂ ਹੋ ਗਿਆ ਗਿਆ ਨਹੀਂ ਸੀ। ਦਾਤਾ ਜੀ ਨੂੰ ਮੰਨਦਾ ਬਹੁਤ ਸੀ, ਪਰ ਦਰਬਾਰ ਤੇ ਨਹੀਂ ਜਾ ਹੋ ਰਿਹਾ ਸੀ। ਵੀਰ ਆਖਦਾ ਹੈ ਕਿ ਕੰਮਾਂ ਕਾਰਾਂ ਦੇ ਵਿੱਚ ਉਲਝ ਗਏ ਸੀ, ਇਸੇ ਕਰਕੇ ਟਾਈਮ ਨਹੀਂ ਸੀ ਮਿਲ ਰਿਹਾ। ਕੁਝ ਦਾਤਾ ਜੀ ਦੀ ਮਰਜ਼ੀ ਨਹੀਂ ਹੋਈ, ਇਸੇ ਕਰਕੇ ਨਹੀਂ ਜਾ ਪਾਈ, ਕਿਉਂਕਿ ਜਿੰਨਾ ਚਿਰ ਦਾਤਾ ਜੀ ਦੀ ਮਰਜ਼ੀ ਨਾ ਹੋਵੇ, ਕੋਈ ਵੀ ਸਲਾਮ ਕਰਨ ਨਹੀਂ ਜਾ ਸਕਦਾ। ਵੀਰ ਆਖਦਾ ਕਿ ਕਾਫੀ ਸਮਾਂ ਦਾਤਾ ਜੀ ਦੇ ਦਰਬਾਰ ਤੇ ਨਹੀਂ ਜਾ ਹੋ ਰਿਹਾ ਸੀ। ਕੰਮ ਦੀ ਬਹੁਤ ਹੀ ਟੈਨਸ਼ਨ ਰਹਿੰਦੀ ਸੀ, ਕਿਉਂਕਿ ਕੰਮ ਬਹੁਤ ਮੰਦਾ ਚੱਲ ਰਿਹਾ ਸੀ। ਐਦਾਂ ਲੱਗਦਾ ਸੀ ਕਿ ਮੈਨੂੰ ਹੁਣ ਕੰਮ ਬੰਦ ਕਰ ਦੇਣਾ ਚਾਹੀਦਾ ਹੈ। ਵੀਰ ਆਖਦਾ ਕਿ ਮੇਰੀ ਇੱਕ ਦੁਕਾਨ ਸੀ, ਉਸ ਦੁਕਾਨ ਦੇ ਵਿੱਚ ਖਰੀਦਦਾਰੀ ਬਹੁਤ ਘੱਟ ਗਈ ਸੀ, ਕੰਮ ਬੰਦ ਕਰਨ ਦਾ ਵੀ ਨੌਬਤ ਆ ਚੁੱਕੀ ਸੀ। ਵੀਰ ਆਖਦਾ ਕਿ ਮੈਂ ਘਰ ਜਾ ਕੇ ਆਪਣੇ ਪਰਿਵਾਰ ਨਾਲ ਗੱਲ ਕੀਤੀ ਕਿ ਦੁਕਾਨ ਬੰਦ ਕਰ ਦਈਏ, ਕਿਉਂਕਿ ਖਰਚੇ ਬਹੁਤ ਆ ਜਾਂਦੇ ਸੀ, ਬਿਜਲੀ ਦਾ ਬਿੱਲ, ਹੋਰ ਵੀ ਬਹੁਤ ਖਰਚੇ, ਕੰਮ ਇੰਨਾ ਨਹੀਂ ਨਿਕਲ ਪਾ ਰਿਹਾ ਸੀ। ਇੱਕ ਦਿਨ ਵਿੱਚ ਇੱਕ ਦਿਨ ਵੀਰ ਆਖਦਾ, ਮੈਂ ਬਹੁਤ ਪਰੇਸ਼ਾਨ ਸੀ, ਆਪਣੀ ਦੁਕਾਨ ਤੇ ਬੈਠਾ ਸੀ ਤੇ ਸੋਚ ਰਿਹਾ ਸੀ ਕੀ ਕਰਾਂ, ਜੇਕਰ ਦੁਕਾਨ ਬੰਦ ਕਰ ਦਿੱਤੀ ਜਾਵੇ ਫਿਰ ਕੀ ਕਰਾਂਗੇ। ਉਹ ਵੀ ਆ ਉਹ ਵੀਰ ਆਖਦਾ ਕਿ ਮੇਰੀ ਦੁਕਾਨ ਤੇ ਉਸ ਦਿਨ ਕੋਈ ਵੀ ਕੰਮ ਨਹੀਂ ਸੀ ਆਇਆ ਤੇ ਮੈਨੂੰ ਉੱਦਾਂ ਹੀ ਘਰ ਵਾਪਸ ਜਾਣਾ ਪਿਆ। ਘਰ ਜਾ ਕੇ ਰੋਟੀ ਖਾਧੀ, ਜਦੋਂ ਸੌਣ ਲੱਗ ਪਿਆ ਨੀਂਦ ਨਹੀਂ ਸੀ ਆ ਰਹੀ, ਕਿਉਂਕਿ ਜਦੋਂ ਦਿਮਾਗ ਤੇ ਟੈਨਸ਼ਨ ਹੋਵੇ ਨੀਂਦ ਨਹੀਂ ਆਉਂਦੀ। ਅਗਲੇ ਦਿਨ ਵੀਰ ਦੁਕਾਨ ਤੇ ਗਿਆ, ਫਿਰ ਉਹੀ ਕੰਮ, ਕੋਈ ਨਹੀਂ ਆਇਆ, ਇੱਕ ਦੋ ਆਏ। ਫਿਰ ਵੀਰ ਪਰੇਸ਼ਾਨ ਵਿੱਚ ਪਰੇਸ਼ਾਨ ਸੀ। ਵੀਰ ਦੇ ਦਿਮਾਗ ਵਿੱਚ ਆਇਆ ਕਿ ਮੈਂ ਬਹੁਤ ਦਿਨ ਹੋ ਗਏ ਦਾਤਾ ਜੀ ਦੇ ਦਰਬਾਰ ਤੇ ਨਹੀਂ ਗਿਆ। ਵੀਰ ਆਖਦਾ ਮੈਥੋਂ ਤਾਂ ਜਾ ਵੀ ਨਹੀਂ ਹੋਣਾ।
ਕੰਮ ਦੁਕਾਨ ਤੇ ਹੈ ਨਹੀਂ, ਜੇ ਦੁਕਾਨ ਤੋਂ ਉੱਠ ਗਏ ਕੰਮ ਜਮਾਂ ਬੰਦ ਹੋ ਜਾਊਗਾ। ਉਹ ਵੀਰ ਆਖਦਾ ਹੈ ਕਿ ਮੈਂ ਦਾਤਾ ਜੀ ਨੂੰ ਫਰਿਆਦ ਕੀਤੀ ਕਿ ਦਾਤਾ ਜੀ ਰਹਿਮ ਕਰੋ, ਤੁਹਾਡੇ ਬੱਚੇ ਹਾਂ, ਤੁਹਾਡੀਆਂ ਹੀ ਮੰਨਦੇ ਹਾਂ। ਵੀਰ ਆਖਦਾ ਹੈ, ਉਸ ਦਿਨ ਤੋਂ ਬਾਅਦ ਕੋਈ ਗ੍ਰਾਹਕ ਨਹੀਂ ਆਇਆ। ਵੀਰ ਆਖਦਾ ਕਿ ਮੈਂ ਛੇਤੀ ਦੁਕਾਨ ਵਧਾ ਕੇ ਘਰ ਚਲਾ ਗਿਆ ਸੀ। ਦਿਮਾਗ ਤੇ ਬਹੁਤ ਜ਼ਿਆਦਾ ਟੈਨਸ਼ਨ ਸੀ। ਰੋਟੀ ਖਾ ਕੇ ਵੀਰ ਕਹਿੰਦਾ ਮੈਂ ਪੈ ਚੁੱਕਿਆ ਸੀ। ਉਸ ਤੋਂ ਬਾਅਦ ਵੀਰ ਆਖਦਾ ਮੇਰੀ ਅੱਖ ਲੱਗ ਗਈ, ਮੈਨੂੰ ਸੁਪਨਾ ਆਇਆ ਕਿ ਮੈਂ ਦੇਖ ਰਿਹਾ ਕਿ ਦਾਤਾ ਜੀ ਦਾ ਇੱਕ ਦਰਬਾਰ ਹੈ, ਉੱਥੇ ਮੈਂ ਤੇ ਮੇਰਾ ਦੋਸਤ, ਮੇਰੇ ਦੋ ਦੋਸਤ ਮੇਰੇ ਨਾਲ ਨੇ, ਅਸੀਂ ਸਲਾਮ ਕਰਨ ਗਏ ਹੋਏ ਹਾਂ। ਵੀਰ ਆਖਦਾ ਸੁਪਨੇ ਦੇ ਵਿੱਚ ਹੀ ਮਲੇਰਕੋਟਲੇ ਵਾਲਾ ਦਰਬਾਰ ਵੀ ਆਇਆ। ਵੀਰ ਆਖਦਾ ਕਿ ਮੈਂ ਪਹਿਲਾਂ ਮਲੇਰਕੋਟਲੇ ਵਾਲੇ ਦਰਬਾਰ ਤੇ ਸਲਾਮ ਕੀਤੀ ਤੇ ਫਿਰ ਸਾਈਂ ਲਾਡੀ ਸ਼ਾਹ ਜੀ ਦੇ ਦਰਬਾਰ ਤੇ ਗਿਆ। ਦਰਬਾਰ ਬਹੁਤ ਹੀ ਖੁੱਲ੍ਹਾ ਖੁੱਲ੍ਹਾ ਸੀ। ਵੀਰ ਆਖਦਾ ਮੈਂ ਸਲਾਮ ਕੀਤੀ। ਵੀਰ ਬਾਅਦ ਵਿੱਚ ਬਾਬਾ ਮੁਰਾਦ ਸ਼ਾਹ ਜੀ ਨੂੰ ਦਰਬਾਰ ਤੇ ਜਾ ਕੇ ਸਲਾਮ ਕੀਤੀ। ਵੀਰ ਆਖਦਾ ਉਦੋਂ ਰਾਤ ਨੂੰ ਹੀ ਮੇਰੀ ਅੱਖ ਖੁੱਲ੍ਹ ਗਈ ਤੇ ਮੈਂ ਦਾਤਾ ਜੀ ਦਾ ਸ਼ੁਕਰ ਕੀਤਾ ਕਿ ਦਾਤਾ ਜੀ ਤੁਸੀਂ ਮੇਰੇ ਸੁਪਨੇ ਦੇ ਵਿੱਚ ਆਏ, ਤੁਹਾਡਾ ਬਹੁਤ ਹੀ ਸ਼ੁਕਰੀਆ, ਮੈਨੂੰ ਲੱਗਦਾ ਹੈ ਹੁਣ ਮੇਰੇ ਦਿਨ ਬਦਲ ਜਾਣਗੇ। ਵੀਰ ਆਖਦਾ ਹੈ ਕਿ ਉਸ ਤੋਂ ਅਗਲੇ ਦਿਨ ਮੈਂ ਦੁਕਾਨ ਤੇ ਗਿਆ, ਇੰਨੀ ਗ੍ਰਾਹਕੀ ਹੋ ਗਈ ਤੁਹਾਨੂੰ ਕੀ ਦੱਸਾਂ। ਦਾਤਾ ਜੀ ਦੀ ਐਸੀ ਰਹਿਮਤ ਹੋਈ, ਬਾਅਦ ਵਿੱਚ ਦਾਤਾ ਜੀ ਕੋਲ ਜਾਣ ਦਾ ਮੌਕਾ ਵੀ ਮਿਲਿਆ। ਦਾਤਾ ਜੀ ਨੂੰ ਸੱਚੇ ਦਿਲੋਂ ਫਰਿਆਦ ਕੀਤੀ ਸੀ ਕਿ ਦਾਤਾ ਜੀ ਮੇਰੀ ਝੋਲੀ ਭਰ ਦਿੱਤੀ ਜਾਵੇ। ਵੀਰ ਆਖਦਾ ਕਿ ਦਾਤਾ ਜੀ ਨੇ ਐਵੇਂ ਹੀ ਨਹੀਂ ਲਿਖ ਕੇ ਲਾ ਰੱਖਿਆ ਕਿ ਝੋਲੀ ਭਰ ਦੂੰ ਮੁਰਾਦਾਂ ਨਾਲ ਤੇਰੀ, ਤੂੰ ਸੱਚੇ ਦਿਲੋਂ ਵੇਖ ਮੰਗ ਕੇ। ਜੋ ਵੀ ਇਨਸਾਨ ਦਾਤਾ ਜੀ ਨੂੰ ਦਰਬਾਰ ਤੇ ਜਾ ਕੇ ਸੱਚੇ ਦਿਲੋਂ ਕੁਝ ਵੀ ਮੰਗਦਾ ਹੈ, ਦਾਤਾ ਜੀ ਜ਼ਰੂਰ ਉਸ ਦੀਆਂ ਝੋਲੀਆਂ ਭਰਦੇ ਨੇ। ਸੋ ਇਹ ਸੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਜੇ। ਜੈ ਸਾਈਆਂ ਦੀ।